ਖਬਰ ਸਾਈਬਰ ਕ੍ਰਾਈਮ ਦੇ ਨਾਲ ਜੁੜੀ ਹੋਈ ਹੈ। ਸੋ ਦੱਸ ਦਈਏ ਕਿ ਸਾਈਬਰ ਕ੍ਰਾਈਮ ਫਰਾਡ ਨੂੰ ਰੋਕਣ ਦੇ ਲਈ ਪੁਲਿਸ ਵੱਲੋਂ ਰਣਨੀਤੀ ਬਣਾਈ ਗਈ ਹੈ। ਸੋ ਪੰਜਾਬ ਭਰ ਦੇ ਵਿੱਚ ਸਾਈਬਰ ਕ੍ਰਾਈਮ ਥਾਣੇ ਨੇ ਜਿਹੜੇ ਖੋਲੇ ਜਾ ਰਹੇ ਨੇ। ਸੋ ਡੀਆਈਜੀ ਅਜੇ ਮਲੂਜਾ ਨੇ ਸਾਈਬਰ ਕ੍ਰਾਈਮ ਥਾਣੇ ਦਾ ਉਦਘਾਟਨ ਕੀਤਾ ਹੈ ਤੇ ਅੱਜ ਇਸ ਥਾਣੇ ਦੇ ਵਿੱਚ ਪਹਿਲੀ FIR ਵੀ ਦਰਜ ਕੀਤੀ ਗਈ ਹੈ। ਸੋ ਡੀਆਈਜੀ ਅਜੇ ਮਲੂਜਾ ਅਤੇ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਨੇ ਜਾਣਕਾਰੀ ਦਿੱਤੀ ਹੈ ਤੇ ਨਾਲ ਹੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਸਾਈਬਰ ਥਾਣੇ ਨੇ ਜਿਹੜੇ ਖੋਲੇ ਜਾ ਰਹੇ ਨੇ, ਤਾਂ ਜੋ ਫਿਰੋਜ਼ਪੁਰ ਛਾਉਣੀ ਦੇ ਵਿੱਚ ਡੀਆਈਜੀ ਅਜੇ ਮਲੂਜਾ ਨੇ ਸਾਈਬਰ ਕ੍ਰਾਈਮ ਥਾਣੇ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਐਸਐਸਪੀ ਅਤੇ ਪੁਲਿਸ ਅਧਿਕਾਰੀ ਨੇ ਜਿਹੜੇ ਮੌਜੂਦ ਸਨ। ਉੱਥੇ ਡੀਆਈਜੀ ਮਲੂਜਾ ਤੇ ਐਸਐਸਪੀ ਸੋਮਿਆ ਮਿਸ਼ਰਾ ਨੇ ਦੱਸਿਆ ਕਿ ਇਸ ਥਾਣੇ ਦੇ ਵਿੱਚ ਪਹਿਲੀ FIR ਦਰਜ ਕੀਤੀ ਗਈ ਹੈ ਤੇ ਇਹ ਇਸ ਲਈ ਕੀਤੀ ਗਈ ਹੈ ਕਿਉਂਕਿ ਆਨਲਾਈਨ ਧੋਖਾਧੜੀ ਦੇ ਮਾਮਲੇ ਬਹੁਤ ਵੱਧ ਗਏ ਸਨ, ਜਿਸ ਕਾਰਨ ਲੋਕਾਂ ਨੂੰ ਹੁਣ ਕੋਈ ਮੁਸ਼ਕਲ ਨਹੀਂ ਆਊਗੀ ਤੇ ਇਹਨਾਂ ਥਾਣਿਆਂ ਦੇ ਵਿੱਚ ਆਣ ਕੇ ਲੋਕ ਹੁਣ ਆਪਣੀ ਸ਼ਿਕਾਇਤ ਹੈ ਜਿਹੜੀ ਦਰਜ ਕਰਵਾਉਣਗੇ ਤੇ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਦੇ ਉੱਤੇ ਦਰਜ ਹੋਣਗੇ ਤੇ ਸਾਈਬਰ ਕ੍ਰਾਈਮ ਕਰਨ ਵਾਲਿਆਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਪੁਲਿਸ ਨਹੀਂ ਬਖਸ਼ੇਗੀ।
ਅੱਜ ਫਿਰੋਜ਼ਪੁਰ ਦੇ ਵਿੱਚ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦਾ ਅਸੀਂ ਉਦਘਾਟਨ ਕਰ ਰਹੇ ਹਾਂ। ਇਹ ਪੰਜਾਬ ਗੌਰਮੈਂਟ ਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੀ ਹਦਾਇਤਾਂ ਤੇ ਇਹ ਪੁਲਿਸ ਸਟੇਸ਼ਨ ਸਾਰੇ ਪੰਜਾਬ ਦੇ ਵਿੱਚ ਚਾਲੂ ਕਰ ਦਿੱਤੇ ਗਏ ਹੈ। ਹਰ ਜ਼ਿਲ੍ਹੇ ਦੇ ਡਿਸਟ੍ਰਿਕਟ ਹੈੱਡਕੁਆਟਰ ਤੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੋਏਗਾ, ਜਿੱਥੇ ਲੋਕਾਂ ਨਾਲ ਕਾਫੀ ਆਨਲਾਈਨ ਫਰਾਡ ਹੋ ਰਿਹਾ ਹੈ। ਕੋਈ ਬੈਂਕਿੰਗ 'ਚੋਂ ਹੋ ਰਿਹਾ ਹੈ, ਕੋਈ ਸ਼ਾਪਿੰਗ ਹੋ ਰਹੀ ਹੈ, ਕੋਈ ਹੋਰ ਹੋ ਰਿਹਾ। ਕਾਫੀ ਮਤਲਬ ਲੋਕ ਇਸ ਕੰਮ ਤੋਂ ਬਹੁਤ ਤਕਲੀਫ ਮਹਿਸੂਸ ਕਰ ਰਹੇ ਸੀ। ਉਹ ਚੀਜ਼ ਨੂੰ ਸਾਰਟ ਆਊਟ ਕਰਨ ਲਈ ਪੰਜਾਬ ਗੌਰਮੈਂਟ ਨੇ ਹਰ ਡਿਸਟ੍ਰਿਕਟ ਦੇ ਵਿੱਚ ਇਹ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਇਸ ਲਈ ਬਣਾਇਆ ਹੈ ਤੇ ਇੱਥੇ ਆਨਲਾਈਨ ਵੀ ਕੰਪਲੇਂਟ ਕਰ ਸਕਦੇ ਹੋ ਤੁਸੀਂ ਤੇ ਜਿੰਨੀ ਜਲਦੀ ਤੋਂ ਜਲਦੀ ਹੋ ਸਕਿਆ ਅਸੀਂ ਲੋਕਾਂ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨਾਲ ਜਿਹੜੀ ਠੱਗੀ ਹੋਈ ਹੈ, ਉਹ ਪੈਸੇ ਅਸੀਂ ਦਿਵਾਉਣ ਦੀ ਜਲਦੀ ਕੋਸ਼ਿਸ਼ ਕਰਾਂਗੇ।
ਸਰ, ਦੇਖਿਆ ਜਾਏ ਤਾਂ ਸਾਈਬਰ ਕ੍ਰਾਈਮ ਬਹੁਤ ਵੱਧ ਗਿਆ ਹੈ। ਇਸ ਥਾਣੇ ਦੇ ਵਿੱਚ ਕਿੰਨੀ ਕੁ ਨਫਰੀ ਹੋਏਗੀ ਕਿ ਜਿਹੜਾ ਲੋਕਾਂ ਨੂੰ ਜਲਦ ਤੋਂ ਜਲਦ ਉਹਨਾਂ ਦਾ ਸੋਲੂਸ਼ਨ ਲੱਭ ਕੇ ਜਾਂ ਜੋ ਉਹਨਾਂ ਨਾਲ ਠੱਗੀ ਹੋਈ ਹੈ ਉਹਨੂੰ ਜਿਹੜਾ ਰਿਕਵਰ ਕੀਤਾ ਜਾਏਗਾ ਜਾਂ ਉਹ ਠੱਗਾਂ ਦੀ ਤਲਾਸ਼ ਕੀਤੀ ਜਾਏਗੀ?
ਜਿਵੇਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਇਹ ਕਾਫੀ ਫਰਾਡ ਕਾਫੀ ਹੋਣ ਲੱਗ ਪਿਆ ਹੈ। ਇਹ ਅਸੀਂ ਇੱਕ ਜਿਹੜਾ ਪੁਲਿਸ ਸਟੇਸ਼ਨ ਹੈ, ਉਹਦੇ ਵਿੱਚ ਮੁੱਖ ਅਫਸਰ ਇੰਸਪੈਕਟਰ ਨਵਨੀਤ ਕੌਰ ਪਹਿਲੀ SHO ਅਸੀਂ ਇੱਥੇ ਲਾਈ ਹੈ। ਉਹਦੇ ਮਤਹਿਤ 8 ਹੋਰ ਮੁਲਾਜ਼ਮ ਹੈ। ਇਹ ਹੁਣ ਤੱਕ ਤਾਂ ਇਹ 8 ਮੁਲਾਜ਼ਮ ਹੈ, ਬਾਕੀ ਟਾਈਮ ਸਿਰ ਅਸੀਂ ਹੋਰ ਵੀ ਇੱਥੇ ਨਫਰੀ ਵਧਾਵਾਂਗੇ। ਤੇ ਇੱਥੇ ਇੱਕ FIR ਵੀ ਲੌਜ ਹੋ ਚੁੱਕੀ ਹੈ। ਕਿਸੇ ਵਿਅਕਤੀ ਨਾਲ ਆਨਲਾਈਨ ਟ੍ਰੇਡਿੰਗ ਲਈ ਫਰਾਡ ਹੋਇਆ ਸੀ। ਪਹਿਲਾਂ ਉਸਨੇ 48,650 ਰੁਪਏ ਜਮ੍ਹਾਂ ਕਰਵਾਏ ਤੇ 20,000 ਦੀ ਹੋਰ ਡਿਮਾਂਡ ਕਰ ਰਹੇ ਸੀ। ਇਹ ਸਾਡੀ ਪਹਿਲੀ FIR ਹੈ ਤੇ ਅਸੀਂ ਇਹਦੀ ਡੂੰਘਾਈ ਨਾਲ ਤਫਤੀਸ਼ ਕਰਕੇ ਮੁਦਈ ਨੂੰ ਪੂਰਾ ਇਨਸਾਫ ਦੇਵਾਂਗੇ।
ਸਰ, ਲੋਕਾਂ ਨੂੰ ਹੋਰ ਇੱਥੇ ਕੀ ਸਹੂਲਤ ਮਿਲੇਗੀ ਕਿ ਲੋਕ ਇੱਥੇ ਆਉਣ ਜਿਨ੍ਹਾਂ ਨਾਲ ਠੱਗੀ ਹੁੰਦੀ ਹੈ, ਕਈ ਵਾਰ ਉਹ ਸਾਹਮਣੇ ਨਹੀਂ ਆ ਪਾਉਂਦੇ ਹੈਗੇ, ਉਹ ਆਉਂਦੇ ਹੀ ਨਹੀਂ ਹੈਗੇ, ਹੁਣ ਤੁਸੀਂ ਉਹਨਾਂ ਨੂੰ ਕੀ ਵਿਸ਼ਵਾਸ ਦਿਲਾਉਣਾ ਚਾਹੁੰਦੇ ਹੋ?
ਨਹੀਂ, ਹੁਣ ਇਹ ਨਹੀਂ ਹੋਏਗਾ ਕਿਉਂਕਿ ਹੁਣ ਇਹ ਸਪੈਸ਼ਲਾਈਜ਼ਡ ਇੱਕ ਪੁਲਿਸ ਸਟੇਸ਼ਨ ਖੋਲ੍ਹ ਦਿੱਤਾ ਗਿਆ ਹੈ ਤੇ ਲੋਕ ਇੱਥੇ ਬੇਝਿਜਕ ਆ ਸਕਦੇ ਹੈ। ਬਾਕੀ ਅਸੀਂ ਮੀਡੀਆ ਦੇ ਰਾਹੀਂ ਵੀ ਇਹ ਮੈਸੇਜ ਦਿੰਦੇ ਹਾਂ, ਜਿਹਦੇ ਨਾਲ ਕੋਈ ਆਨਲਾਈਨ ਫਰਾਡ ਹੁੰਦਾ ਉਹ ਇਮੀਡੀਏਟਲੀ ਇੱਥੇ ਕੰਪਲੇਂਟ ਕਰਨ ਆ ਕੇ ਜਾਂ ਆਨਲਾਈਨ ਕੰਪਲੇਂਟ ਕਰਨ, ਉਸ ਦਾ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਏਗਾ।
ਸਰ, ਇਹ ਪੂਰੇ ਪੰਜਾਬ ਭਰ ਦੇ ਵਿੱਚ ਸਾਈਬਰ ਹੁਣ ਖੁੱਲ੍ਹ ਗਏ ਹੈਗੇ ਆ?
ਹਾਂ, ਇਹ ਡਿਸਟ੍ਰਿਕਟ ਹੈੱਡਕੁਆਟਰ ਜਿਹੜੇ ਵੀ ਆਪਣੇ ਪੰਜਾਬ ਦੇ ਹੈਗੇ ਆ। ਮੈਂ ਪਹਿਲਾਂ ਸਾਈਬਰ ਕ੍ਰਾਈਮ ਦਾ ਉੱਥੇ ਫਾਜ਼ਿਲਕਾ ਵੀ ਉਦਘਾਟਨ ਕਰਕੇ ਆਇਆ ਤੇ ਅੱਜ ਅਸੀਂ ਇਹ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦਾ ਇੱਥੇ ਫਿਰੋਜ਼ਪੁਰ ਉਦਘਾਟਨ ਕਰ ਰਹੇ ਹਾਂ ਤੇ ਮੈਡਮ ਸਾਡੇ SSP ਸਾਹਿਬ ਇੱਥੇ ਹਾਜ਼ਰ ਹੈ ਤੇ ਇਹ ਵੀ ਵਿਸ਼ਵਾਸ ਦਿਵਾਉਣਗੇ ਤੁਹਾਨੂੰ ਕਿ ਹਰ ਤਰ੍ਹਾਂ ਦਾ ਜਿਹੜਾ ਕੇਸ ਹੈ ਉਹ ਟਰੇਸ ਕੀਤਾ ਜਾਏਗਾ।
ਅੱਜ DIG Firozpur sir ਵੱਲੋਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਾਈਬਰ PS ਦਾ ਉਦਘਾਟਨ ਕੀਤਾ ਗਿਆ ਹੈ। ਅੱਜ 1 ਜੁਲਾਈ ਨੂੰ ਇੱਥੇ ਅਸੀਂ ਸਾਰਾ ਜਿਹੜਾ ਕਾਰੋਬਾਰ ਹੈ, ਉਹ ਇੰਸਪੈਕਟਰ ਨਵਨੀਤ ਹੈਗੇ ਸਾਡੇ, ਉਹਨਾਂ ਦੀ ਸੰਰਕਸ਼ਣ ਦੇ ਉਹਨਾਂ ਦੇ ਅੰਡਰ ਇਹ ਸਟਾਰਟ ਕੀਤਾ ਗਿਆ ਨੇ। ਅਸੀਂ ਇਹੀ ਹੋਪ ਕਰ ਰਹੇ ਨੇ ਕਿ ਜਿਹੜੇ ਵੀ ਸਾਈਬਰ ਫਰਾਡਸ ਹੁੰਦੇ ਨੇ, ਕ੍ਰਾਈਮ ਹੁੰਦੇ ਨੇ, ਜੋ ਸਾਡੀ ਨੋਟਿਸ 'ਚ ਬਾਰ-ਬਾਰ ਆਉਂਦੇ ਨੇ ਤੇ ਲੋਗੋਂ ਨੂੰ ਕਲੀਅਰ ਤੇ ਸਪੈਸ਼ਲਾਈਜ਼ਡ ਯੂਨਿਟ ਜਾਂ ਵਿੰਗ ਨਹੀਂ ਮਿਲਦਾ ਸੀਗਾ ਫਿਰੋਜ਼ਪੁਰ 'ਚ, ਹੁਣ ਅਸੀਂ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਸਾਡੇ ਜਿਹੜੇ ਇਹ ਟ੍ਰੇਨਡ ਮੁਲਾਜ਼ਮ ਨੇ, ਜਿਨ੍ਹਾਂ ਨੇ ਪੂਰੇ 2 ਮਹੀਨੇ ਤੱਕ ਇਹਦੀ ਪ੍ਰੋਪਰ ਟ੍ਰੇਨਿੰਗ ਲਿੱਤੀ ਹੈ, ਉਹ ਉਹਨਾਂ ਦੀ ਸਹਾਇਤਾ ਕਰ ਪਾਏ।
ਮੈਮ, ਪਹਿਲਾਂ ਸਾਈਬਰ ਕ੍ਰਾਈਮ ਜਦੋਂ ਹੁੰਦਾ ਸੀਗਾ, ਪਹਿਲੇ ਕੀ ਹੁੰਦਾ ਸੀ ਤੇ ਹੁਣ ਕੀ ਹੋਊਗਾ ਫਰਕ? ਕਿਉਂਕਿ ਇਸ ਦੇ ਨਾਲ ਲੋਕਾਂ ਨੂੰ ਕੀ ਬੈਨੀਫਿਟ ਮਿਲੇਗਾ? ਕਿਉਂਕਿ ਕਈ ਤਾਂ ਲੋਕ ਸਾਹਮਣੇ ਨਹੀਂ ਆ ਪਾਉਂਦੇ ਹੁੰਦੇ ਸੀਗੇ, ਤਾਂ ਹੁਣ ਉਹਨਾਂ ਨੂੰ ਕੀ ਬੈਨੀਫਿਟ ਹੋਊਗਾ?
ਨਹੀਂ, ਦੇਖੀਏ, ਜਿਵੇਂ ਅਸੀਂ ਹੁਣੇ ਚੈੱਕ ਵੀ ਕਰ ਰਹੇ ਸੀਗੇ, 2024 ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਪਬਲਿਕ ਆਈ ਜਿਨ੍ਹਾਂ ਦੇ ਕੋਲ ਸਾਈਬਰ ਫਰਾਡ ਹੋਏ ਸੀਗੇ। ਇਨਫੈਕਟ ਹੁਣ ਅਸੀਂ ਰਿਪੋਰਟ ਵੀ ਚੈੱਕ ਕਰ ਰਹੇ ਸੀਗੇ, ਲਗਭਗ 18 ਲੱਖ ਰੁਪਇਆ ਵੀ ਉਨ ਬੰਦੋਂ ਨਾਲ ਅਸੀਂ ਉਹਨਾਂ ਨੂੰ ਲੌਟਵਾਇਆ ਹੈ ਤੇ ਇਹ ਸਾਰਾ ਕੁਝ ਰਿਟਰਨ ਹੋਇਆ ਹੈ। ਬਹੁਤ ਸਾਰੇ ਕੇਸਸ ਵੀ ਡਿਟੈਕਟ ਹੋਏ ਨੇ। ਬਟ ਪਹਿਲੇ ਬੰਦੇ ਨੂੰ ਕੋਈ ਸਪੈਸ਼ਲਾਈਜ਼ਡ ਯੂਨਿਟ ਜਾਂ ਟ੍ਰੇਨਡ ਯੂਨਿਟ ਨਹੀਂ ਮਿਲਦਾ ਸੀ। ਉਹ ਸਾਡੇ ਕੋਲੇ ਆਉਂਦੇ ਸੀਗੇ ਤੇ ਨਾਰਮਲ ਰੈਗੂਲਰ ਥਾਣੇ 'ਚ ਉਹਨਾਂ ਦਾ FIR ਦਰਜ ਹੁੰਦਾ ਸੀਗਾ ਜਾਂ ਉਹਨਾਂ ਦੀ ਪਟੀਸ਼ਨ ਵੀ ਦੇਖਣ ਵਾਸਤੇ ਨਾਰਮਲ PS ਨੂੰ ਅਸੀਂ ਭੇਜਦੇ ਸੀਗੇ। ਹੁਣ ਜਿਹੜੇ ਨਿਆ PS start ਹੋ ਗਿਆ ਹੈ ਤੇ ਬੰਦੇ ਨੂੰ ਪਤਾ ਹੈ ਕਿ ਹਾਂਜੀ, ਇਹ ਥਾਂ ਨੇ ਕੈਂਟ ਥਾਣਾ ਫਿਰੋਜ਼ਪੁਰ ਦੇ ਅੰਦਰ, ਅਸੀਂ ਇੱਥੇ ਆ ਸਕਦੇ ਨੇ। ਇੱਥੇ ਜਿਹੜੇ ਬੰਦੇ ਹੈਗੇ ਸਾਰੇ ਟ੍ਰੇਨਡ ਹੈਗੇ, ਉਹ ਉਹਨਾਂ ਦੀ ਭਾਵੇਂ ਦਰਖਾਸਤ ਹੋ, ਭਾਵੇਂ FIR ਹੋ, ਉਹ ਸਾਰਾ ਕੁਝ ਉਹ ਕਰਕੇ ਇਹਨੂੰ ਮੁਕੰਮਲ ਕਰਾਂਗੇ ਤੇ I think this will be of great help to the public in Firozpur.
Ma'am, ਕਿੰਨੇ ਕੁ ਮਾਮਲੇ ਆ ਜਾਂਦੇ ਨੇ ਇੱਕ ਸਾਲ ਦੇ ਵਿੱਚ ਅੰਦਾਜ਼ਨ ਜਿਹਨੂੰ ਪੁਲਿਸ ਸੋਲਵ
ਦੇਖੀਏ, ਲਗਭਗ ਅਰਾਊਂਡ 3 to 4000 ਜਿਹੜੀ ਹੁੰਦੀ ਹੈ, ਅਸੀਂ ਸੋਚਦੇ ਨੇ ਕਿ ਉਹ ਆਉਂਦੇ, ਪਰ ਇਹਦੇ ਵਿੱਚ ਰਿਪੋਰਟਡ ਘੱਟ ਹੁੰਦੇ ਨੇ। ਐਂਡ ਜ਼ਰੂਰੀ ਨਹੀਂ ਹੈ ਜਿਹੜੇ ਸਾਈਬਰ, ਇਹ ਕਿਸੇ ਵੀ ਤਰ੍ਹਾਂ ਦੇ ਸਾਈਬਰ ਫਰਾਡ ਹੋ, ਕਿਸੇ ਕੇ ਸਾਥ ਕੋਈ ਵੀ ਚੀਟਿੰਗ ਹੁੰਦੀ ਹੈ, ਕੁਝ ਹੁੰਦੇ, ਤਾਂ ਉਹਦੇ ਵਿੱਚ ਨਾ ਉਹ ਜਿਹੜਾ ਪਰਵਿਊ ਹੈਗਾ ਬਹੁਤ ਬੜਾ ਹੈ ਤੇ ਤੁਹਾਨੂੰ ਸਪੈਸੀਫਿਕ ਪੁਆਇੰਟ ਆਊਟ ਤੇ ਅਸੀਂ ਨਹੀਂ ਕਰ ਸਕਦੇ। ਫਿਰ ਵੀ ਅਸੀਂ ਇਹ ਜ਼ਰੂਰ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਵੀ ਸਾਡੇ ਕੋਲ ਰਿਪੋਰਟ ਹੁੰਦੇ ਉਨਮੇਂ ਅਸੀਂ ਜੋ ਵੀ ਬੈਸਟ ਕਾਰਵਾਈ ਕਰ ਸਕਦੇ, ਬੈਸਟ ਤਫਤੀਸ਼ ਕਰ ਸਕਦੇ, ਉਹ ਅਸੀਂ ਜ਼ਰੂਰ ਕਰਦੇ ਨੇ।
ਮੈਡਮ, ਜਿਹੜੇ ਆਉਣਗੇ ਰਹਿੰਦੇ, ਉਹ ਕਿੰਨੀ ਦੇਰ 'ਚ ਤੁਸੀਂ ਕਲੀਅਰ ਕਰੋਗੇ?
ਇਹ ਦੇਖੀਏ, ਇਹ ਤੇ ਪਰਚੇ ਜੋ ਵੀ FIR ਦਰਜ ਹੋਣਗੇ, ਹੁਣ ਇਹ ਜਿਹੜਾ ਨਇਆ PS ਹੈ, ਇਹ ਪੂਰਾ CCTNS ਤੇ ਸਾਰੇ ਜਿਹੜੇ ਵੀ ਨਏ ਕਾਨੂੰਨ ਆਏ, ਉਹਨਾਂ ਦੇ ਨਾਲ ਪੂਰਾ ਇੰਟੀਗ੍ਰੇਟਿਡ ਕੀਤਾ ਗਿਆ ਹੈ ਤੇ ਅਸੀਂ ਇਹੀ ਕੋਸ਼ਿਸ਼ ਕਰ ਰਹੇ, ਜੋ ਵੀ ਇਸ ਦੀ ਸਮੇਂ ਅਵਧੀ ਹੈ, ਜਲਦ ਤੋਂ ਜਲਦ ਅਸੀਂ ਇਹਨੂੰ ਡਿਟੈਕਟ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਜ਼ਰੂਰ।